ਸਤਿਨਾਮ ਸ਼੍ਰੀ ਵਾਹਿਗੁਰੂ। ਅੱਗੇ ਸਾਖੀ ਸਰਪ ਦੇ ਪਰਛਾਵੇਂ ਦੀ ਚੱਲੀ। ਸੰਮਤ 1535 ਵਿਸਾਖ ਵਿੱਚ ਸ੍ਰੀ ਗੁਰੂ ਨਾਨਕ ਜੀ ਗਊਆਂ ਮੱਝੀਆਂ ਚਾਰੀਆਂ ਹਨ। ਜਾਂ ਇੱਕ ਦਿਨ ਹੋਇਆ ਤੇ ਮੱਝੀਂ ਚਾਰਨ ਗਏ। ਜਦ ਦੁਪਹਿਰ ਹੋਈ ਤਾਂ ਅਨੰਦ ਪ੍ਰਸੰਨ ਹੋ ਇੱਕ ਦਰੱਖਤ ਦੇ ਹੇਠ ਬੈਠ ਗਏ ਤੇ ਮੱਝੀਂ ਛਾਵੇਂ ਬਹਿ ਗਈਆਂ। ਨਾਨਕ ਜੀ ਚੁੰਨੀ ਹੇਠ ਵਿਛਾ ਕੇ ਸੌਂ ਗਏ। ਪਰਛਾਵਾਂ ਢਲ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹ ਉੱਪਰ ਧੁੱਪ ਆ ਗਈ ਤਾਂ ਗਰਮੀ ਕਰਕੇ ਪਰਸੇਦ ਆ ਗਿਆ ਤਾਂ ਸ਼ੇਸ਼ ਨਾਗ ਆਪਣਾ ਸੁਆਮੀ ਜਾਣ ਕੇ ਆਇਆ। ਸਫੇਦ ਰੰਗ ਕਾ ਥਾ, ਫਨ ਪਸਾਰ ਕਰ ਮੂੰਹ ਪਰ ਛਾਇਆ ਕਰੀ। ਪਰ ਕਣਕ ਦੇ ਕੱਛ ਦੇ ਦਿਨ ਆਏ ਤਾਂ ਰਾਏ ਬੁਲਾਰ ਕੱਛ ਕਰਦਾ ਕਰਦਾ ਉਸੇ ਰਸਤੇ ਆਏ ਗਿਆ। ਦੇਖੇ ਤਾਂ ਇੱਕ ਨੀਂਗਰ ਸੁੱਤਾ ਪਿਆ ਹੈ ਤੇ ਨਾਗ ਕੋਲ ਬੈਠਾ ਹੈ ਤੇ ਸਿਰ ਪਰ ਫਨ ਦੀ ਛਾਇਆ ਕੀਤੀ ਹੈ। ਰਾਏ ਬੁਲਾਰ ਦੇਖ ਕੇ ਖੜ੍ਹਾ ਹੋ ਗਿਆ। ਜੀਅ ਵਿੱਚ ਵਿਚਾਰਨ ਲੱਗਾ, ਭਾਈ ਜੇ ਇਹ ਤਾਂ ਇਹ ਨੀਂਗਰ ਜੀਵਦਾ ਹੈ ਤਾਂ ਕੋਈ ਔਲੀਆ ਅੰਬੀਆ ਹੈ, ਤੇ ਜੇਕਰ ਸਰਪ ਸਾਹ ਪੀ ਗਿਆ ਹੈ, ਮਰ ਗਿਆ ਹੈ। ਤਾਂ ਇਹ ਵਿਚਾਰਦਾ ਸੀ ਤੇ ਪਿੱਛੋਂ ਆਦਮੀ ਆਏ ਤੇ ਰਾਏ ਆਖਿਆ, ਭਾਈ ਇਹ ਨੀਂਗਰ ਦੇਖੋ ਕੌਣ ਸੁੱਤਾ ਹੈ। ਉਹ ਦੇਖਣ ਲੱਗੇ ਤਾਂ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਸੁੱਤਾ ਪਿਆ ਹੈ। ਤਾਂ ਉਹਨੇ ਆਖਿਆ, ਰਾਏ ਜੀ, ਤੇਰੇ ਕਾਲੂ ਪਟਵਾਰੀ ਦਾ ਪੁੱਤ ਹੈ। ਤਾਂ ਰਾਏ ਆਖਿਆ, ਇਸ ਨੂੰ ਜਗਾਵੋ। ਜਾਂ ਉਹ ਨੇੜੇ ਗਏ ਤਾਂ ਸਰਪ ਗੁੰਮ ਹੋ ਗਿਆ। ਉਹਨਾਂ ਨਾਨਕ ਜੀ ਨੂੰ ਜਗਾਇਆ। ਸ੍ਰੀ ਗੁਰੂ ਨਾਨਕ ਜੀ ਉੱਠ ਬੈਠੇ ਤਾਂ ਸਿਰ 'ਤੇ ਰਾਏ ਜੀ ਖੜ੍ਹਾ ਹੈ। ਤਾਂ ਨਾਨਕ ਹੱਥ ਜੋੜ ਕੇ ਰਾਏ ਨੂੰ ਸਲਾਮ ਕੀਤਾ। ਰਾਏ ਬੁਲਾਰ ਘੋੜੇ ਤੋਂ ਉਤਰ ਕੇ ਨਾਨਕ ਜੀ ਨੂੰ ਗਲ ਨਾਲ ਲਾਇਆ ਤੇ ਮੱਥਾ ਚੁੰਮਿਆ। ਹੱਥ ਜੋੜ ਕੇ ਬੰਦਗੀ ਆਖੀ, ਬਹੁਤ ਅਦਬ ਕੀਤਾ। ਸੋ ਸਭ ਲੋਕ ਹੈਰਾਨ ਹੋ ਗਏ, ਆਖਣ ਲੱਗੇ, ਭਾਈ ਇਸ ਨੀਂਗਰ ਉੱਤੇ ਰਾਏ ਦੀ ਬਹੁਤ ਮਿਹਰਬਾਨਗੀ ਹੈ। ਫਿਰ ਰਾਏ ਘਰ ਆਇਆ ਤੇ ਕਾਲੂ ਨੂੰ ਸਦਵਾਇਆ। ਜਾਂ ਕਾਲੂ ਆਇਆ ਤਾਂ ਰਾਏ ਨੇ ਕਾਲੂ ਨੂੰ ਆਖਿਆ, ਕਾਲੂ, ਤੇਰਾ ਜੋ ਨਾਨਕ ਪੁੱਤਰ ਹਈ, ਇਹ ਪੁੱਤਰ ਕਰਕੇ ਨਾ ਜਾਣੀਂ, ਇਹ ਕੋਈ ਪਰਮੇਸ਼ਰ ਦਾ ਭਗਤ ਹੈ। ਕਾਲੂ, ਤੂੰ ਨਾਨਕ ਤਾਈਂ ਕਦੇ ਝਿੜਕੀਂ ਨਾਹੀਂ ਤੇ ਕੌੜਾ ਵੀ ਨਾ ਬੋਲੀਂ ਤੇ ਕਦੀ ਇਸ ਪੁੱਤਰ ਦਾ ਮੂੰਹ ਵੀ ਨਾ ਫਿਟਕਾਰੀਂ, ਇਹ ਮਹਾਂਪੁਰਖ ਹੈ। ਇਸ ਦਾ ਸਦਕਾ ਮੇਰਾ ਸ਼ਹਿਰ ਵਸਦਾ ਹੈ ਤੇ ਮੈਂ ਇਸ ਦਾ ਸਦਕਾ ਨਿਹਾਲ ਹੋਇਆ ਹਾਂ ਅਤੇ ਕਾਲੂ ਤੂੰ ਵੀ ਨਿਹਾਲ ਹੈ ਜਿਸਦੇ ਘਰ ਐਸਾ ਪੁੱਤਰ ਪੈਦਾ ਹੋਇਆ ਹੈ। ਕਾਲੂ ਆਖਿਆ, ਭਲਾ ਰਾਏ ਜੀ, ਵੱਡਾ ਹੋਸੀ ਤਾਂ ਜਾਣਾਂਗੇ, ਹੁਣ ਤਾਂ ਕੰਮ ਕਾਰ ਕੋਈ ਨਹੀਂ ਕਰਦਾ ਅਤੇ ਜੋ ਕੁਛ ਵਸਤ ਘਰੋਂ ਲੈ ਜਾਂਦਾ ਹੈ ਸੋ ਬਾਹਰ ਸੁੱਟ ਆਉਂਦਾ ਹੈ। ਤਾਂ ਇਹ ਬਾਤ ਕਹਿ ਕਰ ਕਾਲੂ ਆਪਣੇ ਘਰ ਨੂੰ ਆਇਆ। ਇੱਕ ਦਿਨ ਨਾਨਕ ਜੀ ਫੇਰ ਮੱਝੀਂ ਚਾਰਨ ਗਏ ਤਾਂ ਬਾਹਰ ਜਾ ਕੇ ਸੌਂ ਗਏ। ਦੁਪਹਿਰ ਹੋਈ ਤਾਂ ਸਭ ਦਰੱਖਤਾਂ ਦੇ ਪਰਛਾਵੇਂ ਢਲ ਗਏ। ਜਿੱਥੇ ਨਾਨਕ ਜੀ ਸੁੱਤੇ ਸੇ ਉਸ ਦਾ ਪਰਛਾਵਾਂ ਨਾ ਫਿਰਿਆ। ਤਾਂ ਫਿਰ ਕੱਛ ਕਰਕੇ ਰਾਏ ਜੀ ਆਇਆ ਦੇਖੇ ਤਾਂ ਹੋਰ ਪਰਛਾਵੇਂ ਢਲ ਗਏ ਤੇ ਉਹ ਪਰਛਾਵਾਂ ਨਹੀਂ ਢਲਿਆ।
ਇਹ ਦੇਖ ਕੇ ਰਾਏ ਬੰਦਗੀ ਕਰਕੇ ਚਲਾ ਗਿਆ ਤਾਂ ਲੋਕਾਂ ਨੂੰ ਆਖਣ ਲੱਗਾ, ਭਾਈ, ਇਹ ਕਾਲੂ ਦਾ ਪੁੱਤਰ ਨਾਨਕ ਕੋਈ ਪੂਰਨ ਪੁਰਖ ਹੈ। ਦੇਖੋ, ਇਸ ਦੀਆਂ ਸਭੇ ਬਾਤਾਂ ਅਚਰਜ ਦੇਖੀਆਂ ਹਨ। ਅੱਗੇ ਖੇਤੀ ਦੀ ਬਾਤ ਹੋਈ, ਪਿੱਛੋਂ ਸਰਪ ਦੀ ਹੋਈ ਤੇ ਹੁਣ ਪਰਛਾਵਾਂ ਖੜੋ ਰਿਹਾ ਹੈ। ਤਾਂ ਰਾਏ ਬੁਲਾਰ ਉਸਤਤ ਕਰਦਾ ਆਪਣੇ ਘਰ ਨੂੰ ਗਿਆ ਤੇ ਗੁਰੂ ਜੀ ਦੀ ਓਹਾ ਚਾਲੀ ਆਹੀ ਤਾਂ ਪਿਤਾ ਆਖੇ, ਪੁੱਤਰ, ਲੋਕਾਂ ਦੇ ਉਲਾਂਭਿਆਂ ਮੈਨੂੰ ਜਿੱਚ ਕੀਤਾ ਆਹਾ, ਤੂੰ ਕੁਛ ਸਮਝ। ਤਾਂ ਸ੍ਰੀ ਗੁਰੂ ਨਾਨਕ ਜੀ ਕਿਹਾ, ਭਲਾ ਪਿਤਾ ਜੀ, ਜੋ ਆਖੋਗੇ ਸੋ ਕਰਾਂਗਾ।
ਅਗਲੀ ਸਾਖੀ ਸੁਣਨ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।